ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਤੇ ਅੱਜ ਦਾ ਆਪਣਾ ਬਲੌਗ ਹੈ, ਆਪਾਂ ਜਾਣਾ ਗੁਰੂ ਘਰ ਦਾ ਸਮਾਨ ਲੈਣ ਪਟਿਆਲੇ, ਜਿੱਦਾਂ ਕਿ ਛਾਤਰ ਚੌਰ ਸਾਹਿਬ, ਇਹ ਲੈ ਕੇ ਆਵਾਂਗੇ ਅੱਜ ਆਪਾਂ। ਕਈ ਦਿਨ ਹੋ ਗਏ ਤੇ ਕੰਮ ਧੰਦੇ ਜਿਹੇ ਹੋ ਗਏ ਤੇ ਉਹ ਅੱਜ ਜਾਂਦੇ ਆਪਾਂ ਲੈਣ, ਤੇ ਜੁੜੇ ਰਹੀਓ ਅੱਜ ਦਾ ਵਲੌਗ। ਇੱਕ ਤਾਂ ਆਪਣੇ ਨਾਲ ਬਾਬੇ ਜੀ ਦਾ ਮੁੰਡਾ ਜੋ ਤੇ ਇੱਕ ਮੁੰਡਾ ਆਪਣੇ ਨਾਲ ਹੋਰ ਹੈ, ਤੇ ਆਪਾਂ ਪਟਿਆਲੇ ਤੋਂ ਲੈ ਕੇ ਆਉਣੇ ਨੇ। ਹੋਰ ਥਾਂ ਮਿਲਦੇ ਨਹੀਂ ਹੈਗੇ ਨੇੜੇ ਤਾਂ, ਪਟਿਆਲੇ ਤੋਂ ਹੀ ਮਿਲਣਗੇ। ਦੁੱਖ ਨਿਵਾਰਨ ਲਵੋ ਲਹਿਰੇ ਦੇ ਮੁੰਡੇ ਦੀ ਦੁਕਾਨ ਆ, ਉੱਥੋਂ ਕਹਿੰਦੇ ਲੈ ਕੇ ਆਵਾਂਗੇ। ਪੁਰਾਣਾ ਆਪਣਾ ਜਿਹੜਾ ਗੁਰੂ ਘਰ ਵਾਲਾ ਉਹ ਖਰਾਬ ਹੋ ਰਿਹਾ ਹੈਗਾ, ਉਹਦੀਆਂ ਛਾਤਰ ਦੀਆਂ ਸੀਖਾਂ ਜਿਹੀਆਂ ਟੁੱਟ ਰਹੀਆਂ, ਜਿਹੜੇ ਲੋਹੇ ਦੀਆਂ ਸੀਖਾਂ ਜਿਹੀਆਂ ਨਹੀਂ ਹੁੰਦੀਆਂ, ਉਹ ਟੁੱਟ ਗਈਆਂ ਨੇ। ਤੇ ਨਵਾਂ ਲੈ ਕੇ ਆਵਾਂ ਇੱਕ ਚੌਰ ਸਾਹਿਬ, ਵਧੀਆ ਲੈ ਕੇ ਆਵਾਂਗੇ ਨਵਾਂ। ਤੇ ਇੱਕ ਅੱਧੇ ਹੋਰ ਕੰਮ ਹੋਏ ਤਾਂ ਆਪਾਂ ਉਹ ਵੀ ਕਰ ਆਵਾਂਗੇ। ਤੇ ਜੁੜੇ ਰਹੀਓ ਆਪਣੇ ਨਾਲ, ਤੇ ਆਪਣਾ ਚੈਨਲ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਬਾਈ ਯਾਰ, ਐਂ ਨਾ ਕਰਿਆ ਕਰੋ। ਚੈਨਲ ਆਪਣਾ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਹੈਗੇ ਯਾਰ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਬਾਈ ਆਪਣਾ ਯਾਰ। ਤੇ ਮਾਰਦੇ ਆਪਾਂ ਗੱਡੀ ਦਾ ਸੈਲਫ ਤੇ ਚੱਲਦੇ ਆਂ ਜੀ। ਲਓ ਜੀ, ਆਪਾਂ ਕਰ ਲਈ ਆ ਹੁਣ ਗੱਡੀ ਸਟਾਰਟ ਤੇ ਜਾਲੀਆਂ ਯਾਰ, ਜਾਲੀਆਂ ਲਾਈਏ ਕਿ ਨਾ, ਇਹ ਮਾੜੀ ਜਿਹੀ ਗਰਮ ਜਿਹੀ ਹੋ ਜੂਗੀ। ਆ ਜਾਲੀਆਂ ਲਾ ਏ ਦਿੰਨੇ ਆ ਭਰਾਵਾ, ਹਨਾ। ਜਾਲੀਆਂ ਆਹ ਐਵੇਂ ਕੀ ਫਾਇਦਾ ਹੈ, ਚਲਾਨ ਕੱਟ ਗਿਆ ਕੋਈ, ਹਨਾ, ਕੋਈ ਫਾਇਦਾ ਤਾਂ ਹੈ ਨਹੀਂ ਫਿਰ ਉਹਦਾ ਗੱਲਾਂ ਦਾ ਕਦੇ। ਇੱਧਰਲੀ ਵੀ ਲਾ ਕੇ ਮਗਰ ਰੱਖ ਦਨੇ ਆਪਾਂ ਮਗਰ। ਹੋਰ ਡਰ ਲੱਗਦਾ ਹੈ, ਐਵੇਂ ਪੈਂਦਾ ਮਾੜੇ ਜਿਹੇ ਪਿੱਛੇ ਉਹੀ ਗੱਲ ਹੋ ਜਾਂਦੀ ਹੈ ਫਿਰ। ਐਵੇਂ ਫਿਰ ਮਿੰਨਤਾਂ ਜਿਹੀਆਂ ਕੱਢਾਂਗੇ, ਕੋਈ ਫਾਇਦਾ ਥੋੜ੍ਹੀ ਹੈ, ਇਹ ਗੱਲ ਥੋੜ੍ਹੀ ਹੈ ਬ੍ਰੋ ਕਦੇ, ਹਨਾ। ਉਹ ਪੁਲਿਸ ਵਾਲੇ ਆਪ ਤਾਂ ਲਾ ਕੇ ਰੱਖਦੇ ਨੇ ਬਾਈ, ਮੈਂ ਬਹੁਤ ਹੀ ਦੇਖੇ ਨੇ, ਆਪ ਜਾਂਦੇ ਜੂੰਦੇ ਨਾ, ਆਪਦੇ ਤਾਂ ਉਹਨਾਂ ਦੇ ਜਾਲੀਆਂ ਲੱਗੀਆਂ ਹੁੰਦੀਆਂ ਨੇ, ਆਪ ਨਾਲ ਹੀ ਜਾਲੀ ਬਹੁਤ ਛੇਤੀ ਚਮਕਦੀ ਉਹਨਾਂ ਨੂੰ ਕੰਜਰਾਂ ਨੂੰ, ਬਾਹਲੇ ਖਰਾਬ ਨੇ। ਯਾਰ ਮਗਰੇ ਧਰ ਲਈਏ। ਯਾਰ ਮਗਰੇ ਧਰ ਲਈਏ। ਚੱਕੋ ਬਾਈ। ਤਾਂ ਆਪਾਂ ਧਰਤੀ। ਸੱਚ ਯਾਰ, ਇੱਕ ਆਹ ਕੰਮ ਰਹਿ ਗਿਆ, ਆਹ ਕਰੀਏ। ਫੈਵੀਕਵਿੱਕ ਧਰਨਾ ਹੈ, ਆਈ ਤੇ ਲਾਵਾ ਤੇ ਯਾਰ, ਆਹ ਉਤਰ ਗਈ। ਆਈ ਤੇ ਫੱਟੀ ਤੇ ਲਾ ਕੇ ਨਾ ਫੈਵੀਕਵਿੱਕ, ਆਈ ਤੇ ਇੱਥੇ, ਇੱਥੇ ਲੱਗੂਗੀ ਇੱਥੇ, ਤੇ ਆਹ ਲਾਈਏ। ਬਾਕੀ ਫੈਵੀਕਵਿੱਕ ਵਿੱਚ ਧਰਦਾ ਨੇ।
ਚੱਕ ਆ ਲਾ ਦਈਏ ਫੈਵਿਕ, ਕਾ ਪਿਆ ਬੜਾ ਖੁੱਲਾ ਥੋੜਾ ਜਿਹਾ। ਉਹ ਜੀ ਚੇਪਤੀ ਆਪਾਂ ਨੇ ਮਾੜਾ ਜਿਹਾ ਦੱਬ ਦਈਏ ਨਾ। ਹੋਰ ਯਾਰ ਫਿਰ ਐਂ ਰੁਲ ਜੂਗੀ ਐਵੇਂ। ਮੈਂ ਪਹਿਲਾਂ ਵਾਲਾ ਸਲੋ ਚਲ ਥੋੜਾ ਜਿਹਾ ਘੱਟ ਲੱਗਿਆ ਹੁੰਦਾ ਤੇ ਚੱਲ ਇਹਦੇ ਨਾਲ ਚੇਪਤੀ ਹੁਣ ਆਪਾਂ ਪਹਿਲਾਂ ਆ ਕੇ ਉੱਤਰ ਗਈ ਤੀ, ਦੱਬ ਕੇ ਜੀ ਸਮਾਰ ਕੇ ਚੇਪ ਦੂਗੀ। ਮਿੱਤਰੋ, ਆਪਾਂ ਪਹੁੰਚ ਗਏ ਪਟਿਆਲੇ। ਹੁਣ ਦੇਖਦੇ ਹੁਣ ਛਾਤਰ, ਫੇਰ ਆਪਣਾ ਚੌਰ ਸਾਹਿਬ। ਉਹ ਮੁੰਡੇ ਲੰਘ ਗਏ ਅੱਗੇ, ਉਹ ਯਾਰੇ ਨੇ। ਤੇ ਆਪਾਂ ਹੁਣ ਲੈਂਦੇ ਆ ਕੇ ਦੁਕਾਨ ਤੇ, ਦੇਖਦੇ ਆ। ਉਹ ਲੰਘ ਗਏ ਮੁੰਡੇ ਦੋਨੇ ਤਿੰਨੇ, ਉਹ ਆ ਗਏ, ਉਹ ਆ ਗਏ। ਉਰੇ ਲੈਂਦੇ ਆਪਾਂ ਜਾ ਕੇ, ਉਰੇ ਦੁਕਾਨਾਂ ਸਪੈਸ਼ਲ ਏਸੀ ਵਾਲੀ ਨੇ ਸਾਰੀਆਂ। ਪਾਲਕੀ ਲੈਣੀ ਹੈ, ਕੋਈ ਛਾਤਰ ਲੈਣਾ ਹੈ, ਸਾਰੀਆਂ ਉਰੇ ਉਹੀ ਦੁਕਾਨਾਂ ਨੇ ਤਕਰੀਬਨ। ਆਪਣੇ ਦੁੱਖ ਨਿਵਾਰ ਲਵੇ ਗੁਰੂ ਘਰ, ਇੱਧਰ ਗੁਰੂ ਘਰ ਆ ਗਿਆ। ਤੇ ਆ ਉਰੇ ਆ ਗਈ ਡੀਕੇ, ਇੱਥੋਂ ਲੈਣੇ ਨੇ ਹੁਣ ਆਪਾਂ ਨੇ। ਆਹ ਦੁਕਾਨ ਆ ਬਾਈ ਦੀ, ਇੱਥੋਂ ਲੈਣੇ ਹੁਣ ਸਾਰੀ ਥੋਕ ਦਾ ਕੰਮ।
ਤਾਂ ਕਿ ਉਹਦਾ ਤਾਂ ਫਾਇਦਾ ਨਹੀਂ। ਜੇ ਇੱਕ ਅੱਧੀ ਚੀਜ਼ ਹੋਵੇ ਫਿਰ ਤਾਂ ਵੀਰੇ ਹੋ ਜਾਂਦਾ ਹੈ। ਜੇ ਵੀ ਕੱਲਾ ਕੱਪੜਾ ਹੋਵੇ ਤਾਂ ਵੀ ਹੋ ਜਾਊਗਾ।
ਨਾ ਜੀ, ਤਾਰਾਂ ਦੀ ਰਿਪੇਅਰ ਹੁੰਦੀ ਨਹੀਂ ਹੈਗੀ, ਜਿਵੇਂ ਆਹ ਅੰਦਰ ਲੈ ਆਉਂਦੇ ਨੇ?
ਜਿਵੇਂ ਲੌਕ ਲੂਕ ਖਰਾਬ ਹੋ ਜਾਏ, ਉਹ ਵੀ ਰਿਪੇਅਰ ਹੋ ਜਾਂਦਾ ਹੈ।
ਅੱਛਾ।
ਇੱਥੇ ਨੀਚੋਂ ਤਾਂ ਕੱਲੀਆਂ ਤਾਰਾਂ ਖਰਾਬ ਹੋ ਜਾਣ, ਉਹ ਵੀ ਹੋ ਜੂਗੀ।
ਆਪਣੇ ਵਾਲੇ ਦੀ ਕਿਹੜੀ ਕਿਹੜੀ ਹੋਈਆਂ ਨੇ?
ਕੱਪੜਾ ਲਾ ਲਾਂਗੇ ਤਾਂ ਤਾਰਾਂ ਪਵਾ ਲਾਂਗੇ ਫਿਰ ਤਾਂ।
ਗੱਲ ਤਾਂ ਉੱਥੇ ਹੀ ਵਗ ਜੂ, ਮੈਂ ਤਾਂ ਹੀ ਗੱਲ ਕਰਦਾ ਨਾ।
ਆਪਣੇ ਵਾਲੇ ਤਾਰਾਂ ਖਰਾਬ ਨੇ ਨਾ?
ਆਪਣੇ ਵਾਲੀਆਂ ਤਾਰਾਂ ਵੀ ਖਰਾਬ ਨੇ ਯਾਰ, ਆਹ ਚੀਜ਼ ਵੀ ਖਰਾਬ ਹੈ ਜੀ।
ਲੌਕ।
ਲੌਕ ਵੀ ਖਰਾਬ ਆ, ਡੰਡਾ ਵੀ ਖਰਾਬ ਆ। ਉਹ ਤਾਂ ਯਾਰ 10-15 ਸਾਲ ਹੋ ਗਏ ਉਹਨੂੰ। ਦੇਖਿਆ ਕਿਵੇਂ ਲੱਗਦਾ?
ਨਹੀਂ, ਇਹ ਪਤਾ ਕੀ ਹੈ, ਚੀਜ਼ ਤਾਂ ਵਿੱਚ ਬਈ ਥੋੜਾ ਜਿਹਾ ਉਹ ਹੋ ਜਾਂਦਾ ਹੈ।
ਕਿਵੇਂ ਲੱਗਦਾ?
ਉਹ ਰੰਗ ਪਿਆਰਾ ਯਾਰ ਇਹ।
ਆਹ ਸੋਹਣਾ ਨੀ ਲੱਗਿਆ ਰੰਗ, ਦੋ ਲੈਣੇ ਨੇ।
ਹਾਂ, ਰੰਗ ਤਾਂ ਆ ਵੀ ਸੋਹਣਾ ਹੈ।
ਆਹ ਸੋਹਣਾ ਰੰਗ ਹੈ ਆਪਣਾ ਹਰਪ੍ਰੀਤ।
ਆ ਵੀ ਸੋਹਣਾ ਆ ਜਿਆਦੇ ਹਨਾ, ਉਹ ਖਿੜਦਾ ਜਿਹਾ ਉਹ।
ਇੱਕ ਉਹ ਦੇਖ ਲਓ, ਇੱਕ।
ਚਮਕ ਜੀ ਜ਼ਿਆਦੇ ਇਹਦੀ।
ਆ ਵੀ ਸਹੀ ਹੈ।
ਇਹਦੀ ਚਮਕ ਜ਼ਿਆਦੇ ਹੈ। ਦੂਰੋਂ ਜੇ ਚਮਕਦਾ, ਉਹ ਰੰਗ ਜਿਹਾ ਫਿੱਕਾ ਹੈ।
ਕੀ ਛਕੋਗੇ ਪਹਿਲਾਂ ਤਾਂ ਇਹ ਦੱਸੋ।
ਬਸ ਕੁਛ ਨਹੀਂ ਬਾਈ, ਚਾਹ ਮੰਗਾ ਚਾਹ ਪਿਆ ਦੀ। ਹਾਂ, ਖਾਣਾ ਪੀਣਾ ਬਾਈ ਕੁਛ?
ਨੋ, ਨੋ।
ਫਿਰ ਉਹ ਕੱਢਦੇ ਨੇ ਜਿਹੜੇ ਪੁਰਾਣੇ ਹੁੰਦੇ ਨੇ, ਹੈ ਬਈ?
ਬਈ ਉਹ ਉੱਥੇ ਹੀ ਆ ਜਾਂਦੀ, ਜੇ ਕੱਲਾ ਰਿਪੇਅਰ ਹੋ ਜਾਂਦਾ, ਜੇ ਕੱਲਾ ਲੌਕ ਲੂਕ ਕਰਾਉਣਾ ਹੋਵੇ, ਕਰਾ ਕੇ ਨਹੀਂ ਦਿੰਦੇ ਵੈਸੇ, ਪਰ ਆਪਾਂ ਤਾਂ ਕਰਵਾ ਦਾਂਗੇ, ਕੋਈ ਉਹ ਨਹੀਂ ਹੈ, ਘਰ ਦੀ ਗੱਲ ਹੈ।
ਦੇਖੋ ਜੀ।
ਨਹੀਂ ਗਾਇਜ਼ ਵੀਰੇ, ਆਹ ਜ਼ਿਆਦਾ ਚਮਕਦਾ।
ਨਾਲੇ ਗਾਇਜ਼ ਨਾਲੇ ਵੀਰੇ।
ਗਾਇਜ਼ ਵੀਰੇ।
ਵੀਰੇ, ਆ ਤੇ ਉਹ ਜੇ ਦੋ, ਉਹ ਦੋ ਨਹੀਂ।
ਆਹ ਦੋ ਲੈ ਲੈਣੇ ਆ। ਆਹ ਦੋ ਲੈ ਲੈਣੇ, ਆਹ ਤੇ ਉਹ।
ਨਾ, ਨੋ, ਨੋ, ਹਨਾ?
ਆਹ ਸੋਹਣਾ ਲੱਗਿਆ।
ਨੋ, ਉਹ ਨਹੀਂ ਹੈ, ਖਿੜਦਾ ਨਹੀਂ ਹੈਗਾ ਬਾਈ ਜੀ। ਆਹ ਰੰਗ ਜੇ ਆਹ ਖਿੜਦਾ ਜਿਹੜਾ ਤੇਰੇ ਹੱਥ 'ਚ ਜਾ। ਜੇ ਦੋ ਲੈਣੇ ਨੇ ਇੱਕ?
ਦੋ ਛਾਤਰ ਲਵਾਂਗੇ, ਦੋ ਖਰਾਬ ਲਵਾਂਗੇ।
ਦੋ ਲੈਣੇ ਨੇ, ਫਿਰ ਦੋ ਚੋਂ ਆਹ ਦੇਖ ਲੈ ਦੋਨਾਂ ਚੋਂ।
ਉਹ ਤਾਂ ਇੱਕ ਤਾਂ ਹੋ ਗਿਆ ਯਾਰ।
ਹਾਂ, ਇੱਕ ਤਾਂ ਆਹ ਹੋ ਗਿਆ, ਇੱਕ ਆਹ ਦੇਖ ਲੈ ਜਿਹੜਾ ਹੁਣ ਚੱਕਿਆ ਤੀ ਆ। ਹੋਰ ਨਹੀਂ ਹੈ ਕਲਰ?
ਮੈਂ ਮੰਗਾਈ ਥੋੜੀ ਸੀ, 15 ਕੁ ਪੀਸ ਮੰਗਾਏ ਸੀ, ਆਹ ਛੇ ਸੱਤ ਰਹਿ ਗਏ।
ਆਹ ਖੋਲ ਕੇ ਦੇਖ।
ਮੈਨੂੰ ਆਹ ਸੋਹਣਾ ਲੱਗਿਆ ਯਾਰ।
ਚਾਰ ਚਾਰ ਭੇਜਿਓ।
ਉਹ ਤਾਂ ਵਧੀਆ ਹੈ, ਉੱਤੇ ਦਾ ਜਿਹੜਾ ਇਹਦੇ ਵਿੱਚ ਵਾਲਾ ਰੰਗ ਹੈ ਨਾ, ਉਹ ਖਿੜਦਾ ਨਹੀਂ, ਜਿਵੇਂ ਆਹ ਖਿੜਦਾ ਦੂਰੋਂ ਖੋਲੇ ਤੇ ਚਮਕ ਜੀ ਪੈਂਦੀ ਹੈ।
ਉਹ ਇੱਕ ਖਿੜਨ ਵਾਲਾ ਵੀ ਠੀਕ ਹੈ, ਇੱਕ ਬਿਨਾਂ ਖਿੜਨ ਵਾਲਾ ਵੀ ਠੀਕ ਹੈ।
ਉਹ ਤੇ ਚਮਕ ਜੀ ਨਹੀਂ ਪੈਂਦੀ ਹੈਗੀ।
ਕੀ ਤੇ ਉਹ ਰੰਗ ਜ਼ਿਆਦਾ ਪਿਆਰਾ ਵੀਰੇ। ਪਤਾ ਨਹੀਂ ਤੁਹਾਨੂੰ ਕਿਉਂ ਨਹੀਂ ਲੱਗਿਆ ਉਹ।
ਚਮਕ ਜੀ ਨਹੀਂ ਪੈਂਦੀ ਯਾਰ, ਚਮਕ ਜੀ ਨਹੀਂ ਪੈਂਦੀ।
ਮੈਂ ਤਾਂ ਉਹਦੇ ਨਾਲੋਂ ਵੱਧ, ਇਹਦੇ ਨਾਲੋਂ ਵੀ ਵੱਧ ਮੈਨੂੰ ਤਾਂ ਉਹ ਪਿਆਰਾ ਲੱਗਦਾ। ਇਹ ਪੀਲੇ ਰੰਗ ਕਰਕੇ ਫਿਰਦਾ।
ਇਹ ਜੇ ਤੇ ਜਿਵੇਂ ਹੁਣ ਖੋਲੇ ਤੇ ਚਮਕ ਜੀ ਪੈਂਦੀ ਹੈ, ਉਹ ਤੇ ਚਮਕ ਜੀ ਨਹੀਂ ਪੈਂਦੀ ਹੈਗੀ।
ਨਾ, ਉਹੀ ਲੱਗਿਆ ਯਾਰ, ਆਹ ਲਵਾਂਗੇ ਯਾਰ। ਮੇਰੇ ਤੇ
ਖੋਲ ਕੇ ਦੇਖ, ਖੋਲੀ ਨੂੰ ਇਹਦੇ ਬਰਾਬਰ।
ਇਹ ਕਿੰਨਾ ਦੀ?
ਆਪਣੀ ਆਪ ਤੇ ਜਾਈ।
ਇਹਨੂੰ ਫੜੀ ਹਰਪ੍ਰੀਤ, ਨਾਲੇ ਉਹ ਖੋਲ ਲੈ ਬਰਾਬਰ।
ਇਹ ਲੈ।
ਉਹ ਰੰਗ ਜ਼ਿਆਦਾ ਖਿੜਦਾ।
ਔਰੇਂਜ। ਆ ਦੇ।
ਔਰੇਂਜ ਤਾਂ ਕਹਿੰਦੇ ਹੈਗਾ।
ਹੈ ਔਰੇਂਜ ਪਹਿਲਾਂ ਹੈਗਾ ਨਾ।
ਕਿਹੜਾ ਲੱਗਦਾ ਵਧੀਆ?
ਦੋ ਲੈਣੇ ਨੇ ਆਪਾਂ।
ਯਾਰ ਦੋ ਤਾਂ, ਉਹ ਤਾਂ ਇੱਕ ਤਾਂ ਹੋ ਗਿਆ ਆਪਣਾ।
ਕਾ ਯਾਰ?
ਇੰਸਟਾਗ੍ਰਾਮ ਤੇ
ਉਹ ਪੀਲਾ।
ਪੱਕਾ ਉਹਦਾ।
ਕਿਹੜਾ
ਚੈਨਲ ਉਹ ਕਰੋ।
ਆ ਜਾ, ਉਹ ਤਾਂ ਆਪ ਵਧੀਆ ਤਾਂ ਇਹ ਵੀ ਲੱਗਦਾ, ਐਡੀ ਤਾਂ ਹੈ ਨਹੀਂ ਵੀ ਐ।
ਮੈਨੂੰ ਆਹ ਸੋਹਣਾ ਲੱਗਿਆ ਯਾਰ।
ਆਹ ਸੋਹਣਾ ਹੈ, ਪਤਾ ਨਹੀਂ ਤੁਹਾਨੂੰ ਨਹੀਂ, ਇਹਨਾਂ ਨੂੰ ਨਹੀਂ ਪਸੰਦ ਆਇਆ। ਮੈਂ ਵੀ ਇਹ ਤੋਂ ਪਹਿਲਾਂ ਮੈਂ ਉਹਨੂੰ ਕਹੂੰਗਾ ਵੀ ਉਹ ਸੋਹਣਾ ਹੈ।
ਚੱਲ ਐ ਜਿਹਦੇ ਭੋਗ ਭੂਗ ਤੇ।
ਦੇਖਿਓ ਵੀਰੇ।
ਆਏਂ ਆ ਵੀ ਜੇ ਕੋਈ ਮਰਗ ਮੁਰਗ ਤੇ ਫਿੱਕਾ ਜਿਹਾ ਚਲਾਉਣਾ ਹੋਵੇ ਜਿਵੇਂ ਕਿਤੇ ਕੋਈ ਭੋਗ ਤੇ ਉਹਦੇ ਚੱਲ ਜਾਂਦਾ ਹੁੰਦਾ ਹੈ। ਕਈ ਵਾਰ ਉੱਥੇ ਰੰਗ ਸੂਟ ਵੀ ਨਹੀਂ ਕਰ ਦਿੰਦਾ, ਜ਼ਿਆਦਾ ਚਮਕ ਜ਼ਿਆਦਾ ਨਾ।
ਇਹ ਪਤਾ ਕੀ ਹੈ, ਆਪਣੇ ਕੋਲ ਸੰਤਰੀ ਪਿਆ ਹੈ। ਹਾਂ।
ਇਹ ਰੰਗ ਵੀ ਨਹੀਂ ਸੋਹਣਾ।
ਨਾਲੇ ਇਹ ਸਿੰਗਲ ਦੇ ਰੰਗ ਆ ਗਿਆ, ਉਹ ਰੰਗ ਦੀ ਫਰਕ ਦੇ ਵਿੱਚ ਡਬਲ ਰੰਗ ਆ ਗਿਆ।
ਬਸ ਫਿਰ ਆਹ ਦੋ।
ਆਹ ਦੋ ਸੋਹਣੇ ਲੱਗੇ।
ਪੈਸਾ ਨਵਾਂ ਕੰਮ ਹੈ ਇਹ।
ਅੱਛਾ, ਨਵਾਂ ਹੀ ਹੈ, ਮੈਂ ਵੀ ਕਹਾਂ ਇੱਕ 165 ਹੀ ਨੇ ਕਰਤਾ, ਮੈਂ ਸਸਤਾ,
ਹਾਂ,
ਨਵਾਂ ਹਟਦਾ ਹੈ।
166 ਹੋ ਗਏ।
ਚੱਕ ਖੜੇ, ਮੈਂ ਉਧਰ ਕਰਾ ਕੇ ਆਉਣਾ।
ਵੀਰੇ ਨਾਲੇ ਤਾਂ ਜਿੰਨੇ ਉਹ ਨਗਾਂ ਨੇ ਮੈਨੂੰ ਲੱਭੇ ਨਹੀਂ ਪੁਰਾਣੇ, ਮੈਂ ਪੁਰਾਣੇ ਰੱਖੇ ਹੋਏ ਨੇ ਕਿਤੇ।
ਕਿਹੜਾ ਆਹ? ਆਹ ਕਹਿੰਦਾ ਹੁਣ, ਆਹ ਕਹਿੰਦਾ
ਆਹ ਜਿਵੇਂ ਆ ਹੈ, ਨਾਲੇ ਤਾਂ ਇਹ ਚੌਰ ਸਾਹਿਬ
ਹਾਂ, ਸਹੀ ਨਹੀਂ।
ਆਹ ਰੰਗ ਸੋਹਣਾ ਹੈ, ਚਿੱਟੇ ਤਾਂ ਆਪਣੇ ਲਈ ਹੈਗੇ ਨੇ।
ਜਿਹੜਾ ਰੇਟ ਹੈ ਇਹਦਾ 3000 ਦਾ, ਉਹ 1500 ਦਾ ਹੈ।
ਅੱਛਾ ਜੀ।
ਨਾਲੇ ਇਹ ਖਰਾਬ ਛੇਤੀ ਹੁੰਦਾ।
ਆਹ ਕਿੰਨੇ ਦੇ?
3000 ਦਾ ਹੈ। ਉਹ ਵੱਡਾ ਸਾਈਜ਼ 1500 ਦਾ ਹੈ।
ਉਹ ਹਲਕਾ ਵੀ ਹੈ ਨਾਲੇ, ਉਹ ਹਲਕਾ ਵੀ ਹੈ।
ਆਹ ਠੀਕ ਹੈ, ਨਾਲੇ ਆਹ ਰੰਗ ਹੈ ਨਹੀਂਗਾ।
ਰੰਗ ਇਹ ਖਿੜਦਾ ਵੀ ਰੰਗ ਵੀ।
ਇਹ ਛੋਟਾ ਵੀ ਹੁੰਦਾ ਜੀ ਇਹਦੇ ਚ?
ਇਹਦੇ 'ਚ ਛੋਟਾ ਨਹੀਂ ਆਉਂਦਾ, ਇਹਦੇ 'ਚ ਸਾਈਜ਼ ਆਈ ਆਉਂਦਾ ਛੋਟਾ।
ਨਾਲੇ ਉਹਦੇ ਨਾਲ ਮਿਲ ਗਏ ਛੱਤਰ ਨਾਲ।
ਬੜਾ ਲੰਬਾ ਨਹੀਂ ਯਾਰ ਇਹ।
ਛੋਟੇ ਜਿਹੇ ਇਹਦੇ 'ਚ ਜਾਂ ਆ ਆਉਂਦੇ ਨੇ ਲੰਬਾ, ਗ੍ਰੇਸ ਉਸੇ ਦੀ ਪੈਂਦੀ ਹੈ ਵੀਰੇ ਉਹਦੇ 'ਚ, ਇਹਦੇ 'ਚ ਨਹੀਂ, ਛੋਟੇ 'ਚ ਨਹੀਂ ਆਉਂਦਾ।
ਇਹ ਛੋਟਾ ਜਿਹਾ।
ਆਹ ਤਾਂ ਛੋਟਾ ਹੈ, ਤਾਂ ਮਾੜਾ ਜਿਹਾ ਯਾਰ।
ਆ ਵੀ ਨਹੀਂ, ਇਹ ਵੀ ਨਹੀਂ ਜੱਚਣਾ, ਬਟ ਮੈਂ ਨਾ ਉਹਦੇ ਵਾਸਤੇ ਤਾਂ ਜਚੂਗਾ ਤਾਂ ਉਹ।
ਇਹਦਾ ਜ਼ਿਆਦਾ।
ਉਹ ਵਧੀਆ ਲੱਗਦਾ ਆਹੀ, ਆਹ ਆਹ ਵਧੀਆ ਲੱਗਦਾ, ਨਾਲੇ ਤਾਂ ਵੱਡਾ ਹੈ, ਨਾਲੇ
ਚਲ ਇਹ ਕਰ ਲੈਣਾ ਫਿਰ। ਇਹ ਚ ਪਿੱਤਲ ਵਾਲਾ ਤਾਂ ਨਹੀਂ ਆ ਰਿਹਾ ਆਪਣੇ ਕੋਲ? ਗੋਲਡਨ ਕਲਰ ਹੋਵੇ ਇਹਦਾ।
ਗੋਲਡਨ ਕਲਰ ਹੋਇਆ, ਗੋਲਡਨ ਕਲਰ ਤਾਂ ਨਹੀਂ ਇਹਦੇ 'ਚ
ਨਾਲੇ ਵੱਡਾ ਹੈ, ਨਾਲੇ ਤਾਂ ਇਹ ਤੇ ਹਾਂ
ਇਹਦੇ 'ਚ ਗੋਲਡਨ ਵਾਲਾ ਕਹਿੰਦੇ ਹੋ।
ਹਾਂ, ਇਹ ਚ ਆਹ ਗੋਲਡਨ ਹੋਵੇ ਸਿਲਵਰ ਨਾਲੋਂ।
ਵਿਆਹ ਆ ਜਿਹੜਾ ਮਗਰਲਾ ਫੜਨ ਵਾਲਾ ਆਹ ਗੋਲਡਨ ਚ ਹੋਵੇ।
ਦੇਖੀ, ਪਤਾ ਕਰ ਲੈਣੇ, ਜੇ ਆਉਂਦਾ ਹੋਇਆ ਫਿਰ ਤਾਂ ਮੰਗਵਾ ਹੀ ਲਵਾਂਗੇ, ਫਿਰ ਤਾਂ ਕੋਈ ਹੋ ਹੀ ਨਹੀਂ।
ਪਤਾ ਕਰ ਲਓ
ਜੇ ਪਿੱਤਲ ਜੀ ਪੁੱਛ ਲਈ।
ਪਿੱਤਲ 'ਚ ਨਹੀਂ, ਪਿੱਤਲ ਰੰਗ 'ਚ ਆਉਂਦਾ।
ਨਿਕਲ ਕਰਿਆ ਹੋਊ।
ਫਿਰ ਤਾਂ ਉੱਥੇ ਹੀ ਹੋਣਾ ਹੋਣਾ।
ਹੈਲੋ, ਜਿਵੇਂ ਗੋਲਡਨ ਵਾਲਾ ਜਿਹੜੇ ਚੌਰ ਸਾਹਿਬ ਆਉਂਦੇ ਨੇ, ਇਹਦੇ 'ਚ ਪਿੱਛੋਂ ਗੋਲਡ ਮੁੱਠਾ ਹੁੰਦਾ ਜਿਹੜਾ, ਇਹਦਾ ਗੋਲਡਨ ਕਲਰ ਚ ਆਉਂਦਾ ਜਾਂ ਪਿੱਤਲ 'ਚ?
ਸ੍ਰੀ ਸਾਹਿਬਾਂ ਤੈ ਲੈਣੀ ਉਹ ਕਹਿੰਦੀ ਆ।
ਮੈਂ ਸਿਰ ਸਾਹਿਬ ਵੀ ਲਊਂਗਾ।
ਕਿਹੜੀ?
ਆ ਇਹ ਜਿਵੇਂ ਬਲੈਕ ਨਹੀਂ ਪਈ ਇਧਰ।
ਆਹਾ
ਹਾਂ, ਕੱਢੀ ਨੂੰ ਬਾਹਰ।
ਕਿਸ ਰੇਂਜ ਪੈਂਦਾ ਹੋਊਗਾ?
ਵੱਡੀ ਕੀ ਛੋਟੀ?
ਛੋਟੀ ਛੋਟੀ, ਵੱਡੀ ਦਾ ਵਾਲੀ ਸੌ ਨਹੀਂ ਆਉਂਦੀ।
ਤੁਸੀਂ ਯਾਰ ਪਾ ਕੇ ਚੋਲਾ ਚੂਲਾ ਐ ਰਿਹਾ ਕਰੋ।
ਮੈਂ ਐਡੀ ਕੁ ਸਿਰ ਸਾਹਿਬ ਵੀ
ਆਉਂਦਾ
ਹਨਾ।
ਕੀ ਹੈ, ਕੱਢ ਕੇ ਹੱਥ ਚ
ਕਦੋਂ ਕੋਈ ਇਹਦੇ 'ਚ ਪਿੱਤਲ 'ਚ ਮਿਲ ਜੂ, ਮਿਲ
ਮੈਂ ਕਹਿੰਦਾ ਵੱਡੀ ਹੀ ਲੈ ਲਓ।
ਕੱਦ ਦਾ ਦੇਖ ਲੈ ਇਹਦਾ।
ਜੂਗਾ, ਕਮਾਣੀ ਦਾ ਹੁੰਦਾ ਇਹ
ਇਹ ਪਤਾ ਕੀ ਹੈ, ਇਹ ਨੀਵੇਂ ਵਾਸਤੇ ਸਹੀ ਹੈ ਇਹ।
ਹੈ ਗੁਰਦਿੱਤ।
ਹਾਂਜੀ,
ਇਹ ਪਿੱਤਲ 'ਚ ਤਿਆਰ ਹੁੰਦਾ ਹੈ, ਆਰਡਰ ਤੇ ਤਿਆਰ ਕਰਾਉਣਾ ਪੈਂਦਾ ਹੈ।
ਉਹ ਮਹਿੰਗਾ ਪੈਂਦਾ ਹੋਣਾ ਨਾ
ਕਿੰਨੇ ਕੁ ਦਾ?
4000 'ਚ ਪੈਂਦਾ ਹੈ ਇਹ ਸਾਈਜ਼ 'ਚ, 4000 'ਚ।
ਕਿੰਨੇ ਦਾ? ਇਹ ਕਿੰਨੇ ਦਾ ਪਊਗਾ?
ਤੁਹਾਨੂੰ।
ਇਹ ਉਹ
4000 ਦਾ ਕੋਈ ਚੱਕਰ ਨਹੀਂ ਜੇ ਮਿਲ ਜੇ ਹੁਣ।
ਤਿਆਰ ਕਰਾਉਣਾ ਪਊਗਾ, ਤਿਆਰ ਕਰਾ ਕੇ ਅਗਲੇ ਹਫਤੇ ਤੱਕ ਜਾਂ ਤਾਂ ਲਿਆ ਦੂੰਗਾ, ਹਫਤਾ
ਤਿਆਰ ਕਰਾਉਣਾ ਪਊਗਾ।
ਵਿਸ਼ੇ ਪਿੱਤਲ ਜੇ ਕਰਵਾਉਣੇ ਤਾਂ
15 ਦਿਨ ਲੱਗਣਗੇ।
ਪਰ ਐਂ ਜੀ ਚੀਜ਼ ਦੇਖੀ ਦਾ ਪਤਾ ਲੱਗਦਾ ਵੀ ਵਧੀਆ ਲੱਗਦੀ ਹੈ ਨਾ, ਆਪਾਂ
ਤਿਆਰ ਕਰਵਾਉ,
ਸੋਹਣੀ ਲੱਗਦੀ ਹੈ।
ਤਿਆਰ ਕਰਾ ਲਈਏ, ਪਸੰਦ ਨਾ ਆਵੇ ਹਨਾ, ਉਹ ਚੀਜ਼।
ਉਧਰੋਂ ਜੀ ਜਚੇ ਨਾ। ਜਾਂ ਸਾਨੂੰ ਐ ਪਿੱਤਲ ਦੀ ਫੋਟੋ ਮੰਗਵਾ ਲਾ ਤੂੰ ਹੁਣ, ਫੋਟੋ ਮੰਗਵਾ ਕੇ ਸਾਨੂੰ ਪਤਾ ਤਾਂ ਲੱਗ ਜੂ।
ਫੋਟੋ ਮੰਗਾ ਲਾਂਗੇ ਆਪਾਂ ਪਹਿਲਾਂ,
ਪਿੱਤਲ ਵਾਲਾ ਇੱਕ ਗੱਲ ਹੋਰ ਵੀ ਉਹਦੇ ਪਿੱਤਲ ਵਾਲਾ ਕਾਲਾ ਵੀ ਹੋਊਗਾ, ਇਹ ਵੀ ਧਿਆਨ ਰੱਖੋ।
ਕਾਲਾ ਫਿਰ ਉਹ ਤਾਂ ਸਾਫ ਸਫਾਈ ਤਾਂ ਹੁੰਦੀ ਰਹੂਗੀ, ਜਿਹੜਾ ਹੱਥ 'ਚ ਫੜ ਕੇ ਰੱਖਿਆ ਕਰਨੇ ਉਹ ਤਾਂ ਹੱਥ ਸਫਾਈ ਪੈਂਦੀ ਰਹੂ, ਉਹਦਾ ਜੇ ਪਿਆ ਰਹੂ ਫੇਰ ਹੁੰਦਾ।
ਬਰਸ ਵੱਜ ਜਾਂਦੀ ਉਹਦੇ ਨਾਲ। ਇਹ ਅਸਲ 'ਚ ਪਤਾ ਕੀ ਹੈ ਜੀ, ਪਿੱਤਲ 'ਚ ਤਾਂ ਮੈਂ ਕਦੇ ਵਰਤਿਆ ਨਹੀਂ ਐਵੇਂ ਕਹਾਂ ਨਾ, ਤਾਰ ਨਹੀਂ ਲੱਗੀ ਹੁੰਦੀ, ਤਾਰ ਤਾਂ ਲਵਾਉਣੀ ਪੈਂਦੀ ਹੈ, ਅਸੀਂ ਲਵਾ ਕੇ ਨਹੀਂ ਰੱਖਦੇ ਤਾਰ।
ਮੈਂ ਤਾਂ ਕੀ ਕਰਤਾ ਦੀ ਕੰਮ ਨਾ ਨਾ ਕਿਰਕਰ ਜੇ ਕਰੀਏ
ਇਹ ਤਾਂ
ਉਹ ਕੱਢੇ ਪਰੇ ਕਰਤਾ
ਨਹੀਂ ਕੱਢੂਗੇ।
ਸਾਈਡ ਤੇ ਹੋਰ ਜਾਊਗੀ ਮਾੜੀ ਟੇਢੀ।
ਹਾਂ, ਅੱਛਾ, ਆਹੋ, SHO ਨੇ ਕਿਹਾ ਤਾਂ ਹੈਗਾ ਜੀ ਮੈਨੂੰ ਤਾਂ।
ਕੀ ਆਖਦੀ ਆ?
ਕਹਿੰਦਾ ਵੀ ਬਣਵਾ ਲਾ, ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਤੂੰ ਤਾਂ ਕਹਿੰਦਾ ਰੱਖ ਸਕਦਾ ਕਹਿੰਦਾ।
ਤੇ ਤਾਂ ਹੁਣ ਉਧਰ ਕਹਿਣੀਆਂ ਨੇ।
ਉਹਦਾ ਭਲੋ ਤਾਂ ਮੈਨੂੰ ਮਿਲਿਆ, ਕਹਿੰਦਾ ਤੂੰ ਕੌਣ ਹੈ? ਕਹਿੰਦਾ ਮੈਨੂੰ, ਕਹਿੰਦਾ ਤੂੰ ਕੌਣ ਬਈ?
ਕਹਿੰਦੇ ਮੈਂ ਉਹੀ ਜਿਹਦੇ ਇੰਜਣ ਹੋਇਆ, ਐ ਕਹਿੰਦੇ ਮੈਂ ਉਹੀ ਜਿਹਦੇ ਇੰਜਣ ਹੋਇਆ।
ਇਹ ਤੁੱਕੀ ਸਾਰਿਆਂ ਦੀ ਹੈ, ਇਹ 2.5 ਫੁੱਟ ਕਰਕੇ ਹੈ ਪਰ
ਇਹ ਛੋਟੀ ਹੈ ਨਾ ਇਹ।
ਅੰਦਰ ਨਹੀਂ ਛੋਟਾ।
ਸੈਂਟਰ ਵਾਲੀ।
ਇਹ ਮਹਿੰਗਾ ਹੈ।
ਉਹ ਵੈਸੇ ਤੇ 2000 ਦਾ ਪੀਸ ਹੈ ਇਹ, ਦੋ 1500 ਦਾ ਆਪਾਂ ਨੂੰ ਪਊਗਾ।
ਇਹ ਤੋਂ ਹਲਕਾ ਦੇਖ ਲਓ ਕੋਈ।
ਇਹ ਤੋਂ ਹਲਕਾ ਨਹੀਂ ਆਉਂਦਾ ਇਹਦੇ ਚ।
ਹੈ?
ਹਲਕਾ ਪਤਾ ਕਰ ਲੂੰਗਾ ਜੇ ਪਿਆ ਹੋਵੇ।
ਇਹ ਕਿੰਨੇ ਦੇ?
1500 ਦਾ।
ਬਹੁਤ ਮਹਿੰਗਾ ਯਾਰ।
ਐਂ ਕਹਿਣਾ ਵੀ ਸਾਡੀ ਪੈਸਿਆਂ ਦੀ ਦਿੱਕਤ।
ਕੋਈ ਨਾ, ਮੈਂ ਪਤਾ ਕਰ ਲੂੰਗਾ ਵੀ ਜੇ
ਉਹ ਸਿੰਗਲ ਆਹ
ਉਹ ਹਲਕਾ
ਆਉਂਦਾ ਹੋਇਆ।
ਵੱਡਾ, ਆਹ ਵੱਡਾ ਸਿੰਗਲ ਦਿਖਾਇਓ, ਇਹ ਕਿੰਨੇ ਕੁ ਦਾ?
ਹੋਊਗਾ ਜੀ। ਪਰ ਇਹ ਤਾਂ ਸੋਹਣਾ ਵੀ ਲੱਗਦਾ।
ਇੱਕ ਮਿੰਟ ਦੇਖ ਕੇ ਤਾਂ ਲਈਏ ਇੱਕ ਵਾਰ ਚੀਜ਼।
ਚਾਹੀਦਾ ਨਾ, ਏਡੇ ਏਡੇ ਚਾਹੀਦੇ ਨੇਗੇ।
ਨਹੀਂ, ਮੈਨੂੰ ਲੱਗਦਾ 800 ਦਾ ਪੀਸ ਦੇਖਣਾ ਪਊਗਾ ਪਤਾ ਇੱਕ ਵਾਰ।
ਆਪਣਾ ਐ ਨਾ ਦਰਬਾਰ ਸਾਹਿਬ ਦੇ ਹਿਸਾਬ ਨਾਲ ਤਾਂ ਇਹ ਵੀ ਛੋਟਾ ਲੱਗਦਾ ਦਰਬਾਰ ਸਾਹਿਬ ਦੇ
ਆਹ ਕਿਵੇਂ? ਦਰਬਾਰ ਸਾਹਿਬ ਨਾ ਦੇਖ ਤੂੰ, ਤੂੰ ਪਾਲਕੀ
ਇਹਦੇ ਪਾਲਕੀ
ਪਾਲਕੀ
ਦੇਖ।
ਸਾਹਿਬ ਦੇ
ਦੇ ਹਿਸਾਬ ਨਾਲ ਵੀ, ਪਾਲਕੀ ਦੇ ਹਿਸਾਬ ਨਾਲ ਵੀ ਉਹ ਛੋਟਾ ਹੈ ਇਹ। ਆ ਦੇਖੋ ਬੱਚੇ ਕਹਿੰਦੇ ਨੇ।
ਆਹ ਦੇਖ, ਉਰੇ ਕਰ।
ਪਾਲਕੀ ਦੇ ਵਿੱਚ ਗਿਆ ਨਾ।
ਨਾ ਨਾ ਨਾ, ਨਾ ਭਾਈ ਉਦੋਂ ਦੀ
ਮੁੰਡਾ ਚੋਲਾ।
ਸ਼ੀਸ਼ਾ ਹੈ ਨਹੀਂ।
ਸ਼ੀਸ਼ਾ ਨਹੀਂ ਹੈਗਾ।
ਮੈਂ ਪਹਿਲੀ ਤਾਂ ਹੀ ਕਿਹਾ ਵੀ ਸ਼ੀਸ਼ਾ ਹੈ ਨਹੀਂ।
ਇੱਧਰ ਦੇਖ ਸਾਹਮਣੇ ਸੈੱਟ ਹੈ।
ਜਿਹੜਾ ਸਾਹਮਣੇ ਇਹ ਨਹੀਂ ਦੇਣਾ।
ਜਦੋਂ ਤੇ ਧੁੱਪ ਪੈ ਗਈ ਵਧੀਆ ਘੁਲ ਜਿਹਾ ਜਾਊਗਾ। ਇੱਕ ਅੱਧੇ ਆਪਾਂ ਲੈ ਲਓ।
ਨਿਹੰਗ ਬਾਬੇ ਵਾਲਾ।
ਉਹ ਤੁਸੀਂ ਉਹ ਕਾਰ ਸੇਵਾ ਵਾਲੇ ਬਣ ਜਾਓ।
ਦਮਾਲਾ।
ਲਿਆ ਜੀ ਆਪਾਂ ਸਮਾਨ ਤੇ ਆ ਬਾਈ ਦੀ ਸ਼ਾਪ ਹੈ DK, ਆਪਣੇ ਭਰਾ ਦੀ ਲਹਿਰੇ ਗਾਗੇ ਤੋਂ। ਤੇ ਹੁਣ ਧਰਿਆ ਇਹ ਸਮਾਨ ਜਾ ਕੇ ਗੱਡੀ 'ਚ, ਫੇਰ ਟੇਕਦੇ ਜਾ ਕੇ ਮੱਥਾ। ਇਸ ਵੀਰੇ, ਗਾਇਸ ਵੀਰੇ, ਆ ਮੁੰਡਾ ਕਹਿੰਦਾ ਮੈਂ ਅੱਜ ਚੋਲੇ ਲੈ ਕੇ ਜਾਣੇ ਨੇ ਨਾਲ ਬਾਬੇ ਦਾ ਅੱਗੇ ਹੈਡ ਗ੍ਰੰਥੀ ਦਾ ਬੇਟਾ ਜੀ ਨੇ।
ਗਾਈਸ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆ ਬਾਬਾ ਜੀ ਨੇ ਕਹਿੰਦਾ ਮੈਂ ਕਿਰਪਾਨ ਲੈਣੀ ਇੱਕ ਸ੍ਰੀ ਸਾਹਿਬ।
ਸ੍ਰੀ ਸਾਹਿਬ
ਤੇ ਹੁਣ ਧਰ ਕੇ ਆਪਾਂ ਅੰਦਰ ਸਮਾਨ ਗੱਡੀ 'ਚ, ਫੇਰ ਟੇਕ ਕੇ ਉਹਨੇ ਮੱਥਾ।
ਮੇਰਾ ਰਾਖਾ।
36 ਨੰਬਰ ਦੁਕਾਨ ਤੇ ਹੈ ਨਾ, 36 ਨੰਬਰ ਦੁਕਾਨ ਨਾ DK ਦੀ ਨਾ,
DK।
DK। ਇੱਥੋਂ ਬਾਈ ਤੋਂ ਲੈ ਸਕਦੇ ਹੋਗੇ ਜੋ ਵੀ ਕੋਈ ਗੁਰੂ ਘਰ ਦਾ ਸਮਾਨ ਲੈਣਾ ਹੋਵੇ। ਤੇ ਛਾਤਰ ਕੋਈ ਚੌਰ ਸਾਹਿਬ ਆ ਤੇ ਹੋਰ ਸਮਾਨ ਵੀ, ਮਤਲਬ ਕਿ ਸਿੱਖੀ ਸਰੂਪ ਵਾਲਾ ਸਾਰਾ ਸਮਾਨ ਤਕਰੀਬਨ ਬਾਈ ਤੋਂ ਮਿਲਦਾ ਹੈ।
ਭਾਈ ਵੀ ਭਾਈ ਫਿਰਦਾ ਸੀ ਸ੍ਰੀ ਸਾਹਿਬ।
ਉੱਥੋਂ ਲੈ ਸਕਦੇ ਹੋ। ਆਹ ਦੁਕਾਨਾਂ ਤੋਂ ਨੰਬਰ ਸਟਾਰਟ ਹੁੰਦੇ ਨੇ ਇੱਥੋਂ 1 2 3 4, ਇੱਧਰ ਨੂੰ ਲੈ ਕੇ 36 ਨੰਬਰ ਦੁਕਾਨ।
ਹੋਰ ਬਾਈ।
ਇਹ ਬੰਦੇ ਨਾਲ ਕੋਈ ਲੰਗੌੜਾ ਭੈਣ ਦਾ ਯਾਰ ਕੋਈ।
ਹੁਣ ਗਾਇਜ਼ ਵੀਰੇ ਕਿੱਧਰ ਜਾਣਾ ਹੈ?
ਗਾਇਸ, ਆਪਾਂ ਨੇ ਚੱਲ ਇੱਧਰ ਚੱਲ, ਰੇਲ ਚ ਚੱਲ।
ਕਿੱਧਰ?
ਲਹਿਲ ਖੁਰਦ।
ਜਿੱਧਰ ਆਏ ਆ ਆਪਾਂ।
ਚਲੋ ਚਲੋ ਗਾਇਸ, ਮੈਂ ਤੁਹਾਨੂੰ ਦੱਸੂਗਾ।
ਲਹਿਲ ਕਲਾਂ।
ਗਾਇਜ਼ ਵੀਰੇ, ਉਹ ਕੁੜੀ ਜਿਹਦੇ ਵਿੱਚ ਆ ਕੇ ਟੱਕਰੇ ਮਾਰੀ।
ਕਿਹਨੇ ਮਾਰੀ ਟੱਕਰ?
ਉਹ ਜਾਂਦੀ ਜਿਹੜੀ ਉੱਥੇ।
ਉਹ ਗਰਮੀ ਹੋਈ ਹੈ ਬਾਈ, ਗਰਮੀ ਜ਼ਿਆਦਾ ਹੈ।
ਗਾਇਜ਼ ਵੀਰੇ, ਗਾਇਜ਼ ਵੀਰੇ, ਆਪਾਂ ਸਮਾਨ ਲੈ ਲਿਆ ਗੁਰੂ ਘਰ ਦਾ ਜਿਹੜਾ ਲੈਣਾ ਸੀ ਵੀਰੇ।
ਆਪਾਂ ਚੱਲ ਪਏ ਪਟਿਆਲੇ ਤੋਂ।
ਆਪਾਂ ਮੱਥਾ ਵੀ ਟੇਕ ਲਿਆ ਤੇ ਲੰਗਰ ਵੀ ਛਕ ਲਿਆ।
ਅੱਗੇ ਦੇਖ ਲੈ, ਆਟੋ 'ਚ ਨਾ ਮਾਰੀ।
ਨਹੀਂ ਵੀਰੇ, ਆਪਾਂ ਨਹੀਂ ਮਾਰਦੇ ਐਵੇਂ, ਇਹ ਤਾਂ ਲੈ ਰਸਤੇ ਤੇ।
ਕਹਿੰਦਾ ਲੰਘ ਜਾ ਬਾਈ ਬੋਝ।
ਨਹੀਂ ਵੀਰੇ, ਗਾਇਜ਼ ਇਹ ਤਾਂ ਬੌਲਾ ਹੈ, ਰਸਤੇ 'ਚ ਖੜਾ ਲੈ ਰਹੇ। ਅਸੀਂ ਡਰਾਈਵਰ ਪੱਕੇ ਆਏ ਤਾਂ। ਲੰਗਰ ਵੀ ਛਕ ਲਿਆ, ਕਹਿੰਦਾ ਸਮਾਨ ਵੀ ਲੈ ਲਿਆ, ਹੁਣ ਆਪਾਂ ਚੱਲਦੇ ਘਰ ਨੂੰ। ਓਕੇ ਗਾਇਜ਼ ਵੀਰੇ। ਗਾਇਜ਼ ਵੀਰੇ, ਛਬੀਲ ਲੱਗੀ ਹੋਈ ਹੈ। ਲਿਆ ਲਿਆ ਬਾਈ, ਲਿਆ ਬਾਈ ਲਿਆ।
ਪਾ ਦੋ, ਪਾ ਦੋ, ਪੂਰਾ 10 ਮਿੰਟ।
ਅਸੀਂ ਤਾਂ ਆਪ ਪੀਵਾਂਗੇ ਛਬੀਲ ਦਾ ਪਾਣੀ। ਫੜ ਲੈ ਗਾਇਜ਼ ਵੀਰੇ।
ਹੋਰ ਲਓਗੇ?
ਲੈ ਫੜ ਲੈ ਇੱਕ ਹੋਰ ਗਾਇਜ਼ ਵੀਰੇ, ਠੰਡਾ ਜਿਹਾ ਹੋ ਜਾਣਾ।
ਲੈ ਬਾਈ, ਹੋਰ ਪਵਾ ਲੈ, ਪਵਾ ਲੈ ਯਾਰ। ਪਾ ਦੇ ਯਾਰ, ਪਾ ਦੇ, ਪਾ ਦੇ।
ਆ ਪਾਈਂ ਬਾਈ ਆ।
ਇਹ ਕਾਹਦਾ
ਮੈਂਗੋ ਦਾ, ਮੈਂਗੋ ਦਾ।
ਪੀ ਕੇ ਨਹੀਂ ਪਤਾ, ਦੋ ਗਲਾਸ।
ਬਸ ਵੀਰੇ, ਬਸ, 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 ਥੋੜਾ ਥੋੜਾ।
ਦੋ ਗਲਾਸ ਪੀ ਕੇ ਕਹਿੰਦਾ ਕਾਹਦਾ ਇਹ?
ਪੀਣਾ ਹਾਂ।
ਬਸ ਮੇਰੇ ਬਾਤ, ਧੰਨਵਾਦ ਵੀਰੇ।
ਲੈ ਬਾਈ, ਉਹ ਖਾਲੀ ਲੈ।
ਆ ਲੈ ਫੜੀਂ ਵੀਰੇ।
ਜੂਸ ਸਵਾਦ ਤੀ ਬਾਈ।
ਪੀ ਲੈ, ਪੀ ਲੈ, ਪੀ ਲੈ, ਪੀ ਲੈ, ਭਰ ਲੈ ਘੁੱਟ ਨੂੰ ਵੀ।
ਬਸ ਪੀ ਲੈ ਬਾਈ ਓਏ। ਚਲੋ ਜੀ।